ਕਹਿੰਦੀ ਮੇਰੇ ਨਾਲ ਬਲਾਤਕਾਰ ਨਹੀਂ ਕੀਤਾ ਬਾਬੇ ਨੇ। ਤੇਰੇ ਵਰਗੀਆਂ ਔਰਤਾਂ ਨੂੰ ਬਾਬੇ ਪਹਿਲਾਂ ਹੀ ਭੈਣਾਂ ਬਣਾ ਲੈਂਦੇ ਆ, ਕਿਉਂਕਿ ਰੌਲਾ ਬਹੁਤ ਪਾਉਂਦੀਆਂ ਨੇ। ਬਲਾਤਕਾਰ ਉਹਨਾਂ ਔਰਤਾਂ ਦਾ ਹੁੰਦਾ ਹੈ ਜਿਹੜੀਆਂ ਬੋਲਦੀਆਂ ਨਹੀਂ, ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੀਆਂ ਨੇ ਤੇ ਬਾਬਿਆਂ ਨੂੰ ਪਤਾ ਹੁੰਦਾ ਵੀ ਇਹਨੂੰ ਦੁੱਖ ਤਕਲੀਫਾਂ ਜ਼ਿਆਦਾ ਨੇ ਤੇ ਇਹਨੂੰ ਆਸ਼ੀਰਵਾਦ ਦੀ ਲੋੜ ਆ। ਵੀਡੀਓ ਦੇਖੋ ਸਾਰੇ ਜਾਣੇ।
ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ। ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋਇਨ ਨਹੀਂ ਸੀ ਉਹ ਜਿਨ੍ਹਾਂ ਦਾ ਬਲਾਤਕਾਰ ਹੋ ਗਿਆ।
ਕਹਿੰਦੀ ਮੇਰੇ ਨਾਲ ਬਲਾਤਕਾਰ ਨਹੀਂ ਕੀਤਾ ਬਾਬੇ ਨੇ। ਤੇਰੇ ਵਰਗੀਆਂ ਔਰਤਾਂ ਨੂੰ ਬਾਬੇ ਪਹਿਲਾਂ ਹੀ ਭੈਣਾਂ ਬਣਾ ਲੈਂਦੇ ਆ, ਕਿਉਂਕਿ ਰੌਲਾ ਬਹੁਤ ਪਾਉਂਦੀਆਂ ਨੇ। ਬਲਾਤਕਾਰ ਉਹਨਾਂ ਔਰਤਾਂ ਦਾ ਹੁੰਦਾ ਹੈ ਜਿਹੜੀਆਂ ਬੋਲਦੀਆਂ ਨਹੀਂ, ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੀਆਂ ਨੇ ਤੇ ਬਾਬਿਆਂ ਨੂੰ ਪਤਾ ਹੁੰਦਾ ਵੀ ਇਹਨੂੰ ਦੁੱਖ ਤਕਲੀਫਾਂ ਜ਼ਿਆਦਾ ਨੇ ਤੇ ਇਹਨੂੰ ਆਸ਼ੀਰਵਾਦ ਦੀ ਲੋੜ ਆ, ਤੇ ਬਾਬੇ ਫਿਰ ਉਹਨੂੰ ਭੋਰਿਆਂ ਦੇ ਵਿੱਚ ਲਿਜਾ ਕੇ ਆਸ਼ੀਰਵਾਦ ਦਿੰਦੇ ਨੇ। ਤੇਰੇ ਤੇ ਤਾਂ ਪਹਿਲਾਂ ਹੀ ਬਾਬਿਆਂ ਦੀ ਕਿਰਪਾ ਬਹੁਤ ਆ। ਤੇਰੇ ਵਰਗੀ ਨੂੰ ਬਾਬੇ ਭੈਣ ਇਸ ਕਰਕੇ ਬਣਾ ਲੈਂਦੇ ਆ, ਇੱਕ ਤਾਂ ਬੋਲਦੀਆਂ ਬਹੁਤ ਨੇ, ਤੇਰੇ ਵਰਗੀਆਂ ਜਨਾਨੀਆਂ ਹੋਰ ਬਹੁਤ ਹੁੰਦੀਆਂ ਨੇ ਡੇਰੇ ਦੇ ਵਿੱਚ, ਤੇ ਤੇਰੇ ਵਰਗੀਆਂ ਔਰਤਾਂ ਨੂੰ ਬਾਬਿਆਂ ਨੇ ਰੱਖਿਆ ਹੁੰਦਾ ਭੈਣਾਂ ਬਣਾ ਕੇ ਪ੍ਰਚਾਰ ਕਰਨ ਵਾਸਤੇ ਵੀ ਜਾਓ ਪ੍ਰਚਾਰ ਕਰੋ, ਹੋਰ ਜਨਾਨੀਆਂ ਡੇਰਿਆਂ ਦੇ ਵਿੱਚ ਲੈ ਕੇ ਆਓ। ਤੇ ਬਾਕੀ ਇਹਦੇ ਖਸਮ ਨੂੰ ਮੇਰੀ ਅਪੀਲ ਆ ਭਾਈ, ਇਹਨੂੰ ਬਲਾਤਕਾਰ ਦੀ ਇਹਨੂੰ ਡੈਫੀਨੇਸ਼ਨ ਦੱਸ ਕਿ ਬਲਾਤਕਾਰ ਕੀ ਹੁੰਦਾ ਆ। ਤੇ ਮੈਨੂੰ ਲੱਗਦਾ ਵੀ ਇਹਨੂੰ ਬਲਾਤਕਾਰ ਦੀ ਡੈਫੀਨੇਸ਼ਨ ਨਹੀਂ ਪਤਾ, ਜਿਹੜਾ ਇਹ ਕਹਿੰਦੀ ਹੈ ਕਿ ਮੇਰੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਵੀ ਉਹ ਜ਼ਿਆਦਾ ਹੀਰੋਇਨਾਂ ਨੇ। ਬਲਾਤਕਾਰ ਹੋਣ ਵਾਸਤੇ ਹੀਰੋਇਨ ਹੋਣ ਦੀ ਜ਼ਰੂਰਤ ਨਹੀਂ ਗੀ। ਬਲਾਤਕਾਰ ਹੋਣ ਵਾਸਤੇ ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਤੇ ਉਹ ਬਾਬੇ ਨੇ ਸਾਫ਼-ਸਾਫ਼ ਚੱਕਿਆ ਆ। ਤੇ ਇਹਨੂੰ ਭਾਈ ਸਮਝਾਓ ਜ਼ਰੂਰ ਕਿ ਬਲਾਤਕਾਰ ਦਾ ਮਤਲਬ ਕੀ ਹੁੰਦਾ ਆ। ਕਹਿੰਦੀ ਮੇਰੇ ਨਾਲ ਬਲਾਤਕਾਰ ਨਹੀਂ ਕੀਤਾ ਬਾਬੇ ਨੇ। ਤੇਰੇ ਵਰਗੀਆਂ ਔਰਤਾਂ ਨੂੰ ਬਾਬੇ ਪਹਿਲਾਂ ਹੀ ਭੈਣਾਂ ਬਣਾ ਲੈਂਦੇ ਆ, ਕਿਉਂਕਿ ਰੌਲਾ ਬਹੁਤ ਪਾਉਂਦੀਆਂ ਨੇ। ਬਲਾਤਕਾਰ ਉਹਨਾਂ ਔਰਤਾਂ ਦਾ ਹੁੰਦਾ ਹੈ ਜਿਹੜੀਆਂ ਬੋਲਦੀਆਂ ਨਹੀਂ, ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੀਆਂ ਨੇ ਤੇ ਬਾਬਿਆਂ ਨੂੰ ਪਤਾ ਹੁੰਦਾ ਵੀ ਇਹਨੂੰ ਦੁੱਖ ਤਕਲੀਫਾਂ ਜ਼ਿਆਦਾ ਨੇ ਤੇ ਇਹਨੂੰ ਆਸ਼ੀਰਵਾਦ ਦੀ ਲੋੜ ਆ। ਵੀਡੀਓ ਦੇਖੋ ਸਾਰੇ ਜਾਣੇ।
ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ। ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋਇਨ ਨਹੀਂ ਸੀ ਉਹ ਜਿਨ੍ਹਾਂ ਦਾ ਬਲਾਤਕਾਰ ਹੋ ਗਿਆ।
ਕਹਿੰਦੀ ਮੇਰੇ ਨਾਲ ਬਲਾਤਕਾਰ ਨਹੀਂ ਕੀਤਾ ਬਾਬੇ ਨੇ। ਤੇਰੇ ਵਰਗੀਆਂ ਔਰਤਾਂ ਨੂੰ ਬਾਬੇ ਪਹਿਲਾਂ ਹੀ ਭੈਣਾਂ ਬਣਾ ਲੈਂਦੇ ਆ, ਕਿਉਂਕਿ ਰੌਲਾ ਬਹੁਤ ਪਾਉਂਦੀਆਂ ਨੇ। ਬਲਾਤਕਾਰ ਉਹਨਾਂ ਔਰਤਾਂ ਦਾ ਹੁੰਦਾ ਹੈ ਜਿਹੜੀਆਂ ਬੋਲਦੀਆਂ ਨਹੀਂ, ਬਾਬਿਆਂ ਦੇ ਡੇਰਿਆਂ ਦੇ ਵਿੱਚ ਜਾਂਦੀਆਂ ਨੇ ਤੇ ਬਾਬਿਆਂ ਨੂੰ ਪਤਾ ਹੁੰਦਾ ਵੀ ਇਹਨੂੰ ਦੁੱਖ ਤਕਲੀਫਾਂ ਜ਼ਿਆਦਾ ਨੇ ਤੇ ਇਹਨੂੰ ਆਸ਼ੀਰਵਾਦ ਦੀ ਲੋੜ ਆ, ਤੇ ਬਾਬੇ ਫਿਰ ਉਹਨੂੰ ਭੋਰਿਆਂ ਦੇ ਵਿੱਚ ਲਿਜਾ ਕੇ ਆਸ਼ੀਰਵਾਦ ਦਿੰਦੇ ਨੇ। ਤੇਰੇ ਤੇ ਤਾਂ ਪਹਿਲਾਂ ਹੀ ਬਾਬਿਆਂ ਦੀ ਕਿਰਪਾ ਬਹੁਤ ਆ। ਤੇਰੇ ਵਰਗੀ ਨੂੰ ਬਾਬੇ ਭੈਣ ਇਸ ਕਰਕੇ ਬਣਾ ਲੈਂਦੇ ਆ, ਇੱਕ ਤਾਂ ਬੋਲਦੀਆਂ ਬਹੁਤ ਨੇ, ਤੇਰੇ ਵਰਗੀਆਂ ਜਨਾਨੀਆਂ ਹੋਰ ਬਹੁਤ ਹੁੰਦੀਆਂ ਨੇ ਡੇਰੇ ਦੇ ਵਿੱਚ, ਤੇ ਤੇਰੇ ਵਰਗੀਆਂ ਔਰਤਾਂ ਨੂੰ ਬਾਬਿਆਂ ਨੇ ਰੱਖਿਆ ਹੁੰਦਾ ਭੈਣਾਂ ਬਣਾ ਕੇ ਪ੍ਰਚਾਰ ਕਰਨ ਵਾਸਤੇ ਵੀ ਜਾਓ ਪ੍ਰਚਾਰ ਕਰੋ, ਹੋਰ ਜਨਾਨੀਆਂ ਡੇਰਿਆਂ ਦੇ ਵਿੱਚ ਲੈ ਕੇ ਆਓ। ਤੇ ਬਾਕੀ ਇਹਦੇ ਖਸਮ ਨੂੰ ਮੇਰੀ ਅਪੀਲ ਆ ਭਾਈ, ਇਹਨੂੰ ਬਲਾਤਕਾਰ ਦੀ ਇਹਨੂੰ ਡੈਫੀਨੇਸ਼ਨ ਦੱਸ ਕਿ ਬਲਾਤਕਾਰ ਕੀ ਹੁੰਦਾ ਆ। ਤੇ ਮੈਨੂੰ ਲੱਗਦਾ ਵੀ ਇਹਨੂੰ ਬਲਾਤਕਾਰ ਦੀ ਡੈਫੀਨੇਸ਼ਨ ਨਹੀਂ ਪਤਾ, ਜਿਹੜਾ ਇਹ ਕਹਿੰਦੀ ਹੈ ਕਿ ਮੇਰੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਵੀ ਉਹ ਜ਼ਿਆਦਾ ਹੀਰੋਇਨਾਂ ਨੇ। ਬਲਾਤਕਾਰ ਹੋਣ ਵਾਸਤੇ ਹੀਰੋਇਨ ਹੋਣ ਦੀ ਜ਼ਰੂਰਤ ਨਹੀਂ ਗੀ। ਬਲਾਤਕਾਰ ਹੋਣ ਵਾਸਤੇ ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਤੇ ਉਹ ਬਾਬੇ ਨੇ ਸਾਫ਼-ਸਾਫ਼ ਚੱਕਿਆ ਆ। ਤੇ ਇਹਨੂੰ ਭਾਈ ਸਮਝਾਓ ਜ਼ਰੂਰ ਕਿ ਬਲਾਤਕਾਰ ਦਾ ਮਤਲਬ ਕੀ ਹੁੰਦਾ ਆ।